ਮੋਗਾ ਦੇ ਪਿੰਡ ਡਗਰੂ ਵਿਖੇ ਸਥਾਪਤ ਛਿਆਹਠ ਕੇਵੀ ਸਬ ਸਟੇਸ਼ਨ ਤੇ ਤੈਨਾਤ ਸਹਾਇਕ ਲੈਨਮੈਨ ਗੁਰਦੀਪ ਸਿੰਘ ਤੀਹ ਸਾਲਾ ਨੌਜਵਾਨ ਦੀ ਕੰਮ ਕਰਦੇ ਸਮੇਂ ਗਿਆਰਾਂ ਕੇਵੀ ਦੀ ਹਾਈ ਵੋਲਟੇਜ ਤਾਰਾਂ ਨਾਲ ਕਰੰਟ ਲੱਗਣ ਕਾਰਨ ਮੌਤ ਹੋ ਗਈ, ਜਿਸ ਦੇ ਮ੍ਰਿਤਕ ਸਰੀਰ ਨੂੰ ਪੋਸਟਮਾਰਟਮ ਕਰਨ ਲਈ ਮੋਗਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ। ਜਿੱਥੇ ਗੁਰਦੀਪ ਦਾ ਸਾਰਾ ਪਰਿਵਾਰ ਭੁੱਬਾਂ ਮਾਰ ਕੇ ਰੋ ਰਿਹਾ ਸੀ, ਉੱਥੇ ਹੀ ਉਹਨਾਂ ਦੇ ਨਾਲ ਕੰਮ ਕਰਦੇ ਸਾਥੀਆਂ ਵਿੱਚ ਰੋਹ ਤੇ ਭਾਰੀ ਗੁੱਸਾ ਸੀ। ਉਹਨਾਂ ਦਾ ਕਹਿਣਾ ਹੈ ਕਿ ਪਰਮਿਟ ਦੇ ਬਾਵਜੂਦ ਵੀ ਤਾਰਾਂ ਵਿੱਚ ਕਰੰਟ ਕਿਵੇਂ ਆਇਆ, ਜਿਸ ਦੇ ਸਿੱਧੇ ਤੌਰ ਤੇ ਜ਼ਿੰਮੇਵਾਰ ਅਧਿਕਾਰੀ ਹਨ। ਇਸ ਮੌਕੇ ਗੁਰਦੀਪ ਸਿੰਘ ਨਾਲ ਕੰਮ ਕਰਦੇ ਸਾਥੀਆਂ ਵੱਲੋਂ ਬਿਜਲੀ ਵਿਭਾਗ ਅਤੇ ਪੰਜਾਬ ਸਰਕਾਰ ਖਿਲਾਫ ਰੋਹ ਭਰਪੂਰ ਨਾਅਰੇਬਾਜ਼ੀ ਕੀਤੀ ਗਈ। ਆਗੂਆਂ ਨੇ ਮੰਗ ਕੀਤੀ ਕਿ ਗੁਰਦੀਪ ਸਿੰਘ ਦੇ ਪਰਿਵਾਰ ਨੂੰ ਇਨਸਾਫ ਦੇ ਨਾਲ-ਨਾਲ ਮੁਆਵਜ਼ਾ ਦਿੱਤਾ ਜਾਵੇ ਤੇ ਦੋਸ਼ੀ ਅਧਿਕਾਰੀਆਂ ਖਿਲਾਫ ਮਾਮਲਾ ਦਰਜ ਕੀਤਾ ਜਾਵੇ, ਤਾਂ ਜੋ ਅੱਗੇ ਤੋਂ ਅਜਿਹੀ ਅਣਗਹਿਲੀ ਨਾ ਕਰਨ ਜਿਸ ਨਾਲ ਕਿਸੇ ਨੌਜਵਾਨ ਪੁੱਤ ਦੀ ਮੌਤ ਨਾ ਹੋਵੇ।
ਆ ਦੱਸੋ ਜੀ, ਸਾਡਾ ਕੁੱਤਾ ਮਰਿਆ ਜੀ, ਜਿਹਨੂੰ ਇੱਕ ਐਸਡੀਓ ਵੀ ਪੁੱਛਣ ਨਹੀਂ ਆਇਆ। ਇੱਕ ਤੁਸੀਂ ਸਾਡੇ ਪਰਿਵਾਰ ਦੇ ਮੁਖੀ ਹੋ। ਉਹ ਮਹਾਰਾਜ ਜੀ, ਸਾਨੂੰ ਰਿਪੋਰਟਾਂ ਨਾ ਸਿਖਾਓ।
ਸਰ, ਬਹੁਤ ਸ਼ਰਮ ਦੀ ਗੱਲ ਹੈ ਜੀ, ਕੋਈ ਵੀ ਨਹੀਂ ਮਾੜਾ ਇੱਥੇ, ਕੋਈ ਵੀ ਨਹੀਂ, ਕੋਈ ਅਧਿਕਾਰੀ ਵੀ ਨਹੀਂ।
ਇਹ ਫੈਟਲ ਨਾਨ ਫੈਟਲ ਤੁਸੀਂ ਬਾਅਦ ਵੀ ਭੇਜ ਸਕਦੇ ਹੋ, ਪਰ ਰਿਪੋਰਟਾਂ ਵਾਲੀਆਂ ਗੱਲਾਂ ਸਾਨੂੰ ਨਾ ਦੱਸੋ।
ਕਿਸੇ ਇੱਕ ਅਧਿਕਾਰੀ ਦੀ ਜ਼ਿੰਮੇਵਾਰੀ ਤਾਂ ਲਾਉਂਦੇ ਜੀ।
ਅਸੀਂ ਕੋਈ ਜਵਾਕ ਨਹੀਂ ਹੈਗੇ।
ਮੈਂ ਲਾਈ ਹੈਗੀ ਜ਼ਿੰਮੇਵਾਰੀ ਐਸਡੀਓ ਦੀ ਲਾਈ ਹੈ।
ਉਹ ਮੇਰੀ ਗੱਲ ਸੁਣੋ ਜੀ, ਤੁਹਾਡੇ ਘਰੇ ਕਿਸੇ ਦੀ ਮੌਤ ਹੋ ਜਾਵੇ, ਤੁਸੀਂ ਪਹਿਲਾਂ ਰਿਪੋਰਟਾਂ ਤਿਆਰ ਕਰੋਗੇ?
ਕੋਈ ਵੀ ਨਹੀਂ ਕੋਈ ਵੀ ਨਹੀਂ ਇੱਥੇ।
ਮੈਨੂੰ ਇੱਕ ਗੱਲ ਦੱਸੋ ਜੀ ਮਾੜੀ ਜੀ, ਇਹ ਰਿਪੋਰਟ ਜਿਹੜੀ ਸੀ ਬਾਅਦ ਚ ਵੀ ਤਿਆਰ ਹੋ ਸਕਦੀ, ਸਾਨੂੰ ਨਹੀਂ ਪਤਾ, ਅਸੀਂ ਮਹਿਕਮੇ 'ਚ ਨਹੀਂ ਕੰਮ ਕੀਤਾ। ਫੈਟਲ ਨਾਨ ਫੈਟਲ ਦੀ ਐਕਸੀਡੈਂਟ ਦੀ ਰਿਪੋਰਟ ਕਦੋਂ ਜਾਂਦੀ ਆ? ਤੁਸੀਂ ਜਸਟ ਇੱਕ ਮੇਲ ਕਰਨੀ ਸੀਗੀ ਮਹਾਰਾਜ ਜੀ, ਇੱਕ ਮੇਲ ਕਰਨੀ ਸੀ। ਸਾਨੂੰ ਕਿਉਂ ਬੇਵਕੂਫ ਬਣਾਈ ਜਾਂਦੇ ਹੋ ਯਾਰ?
ਹੁਣ ਵੀ ਸਰ ਫੋਨ ਕੀਤਾ ਤਾਂ ਦਫ਼ਤਰ ਜਾ ਕੇ ਬੈਠੇ ਆ ਜੀ।
ਹਜੇ ਵੀ ਤਾਂ ਤੁਸੀਂ ਪੁੱਛਦੇ ਆ ਇੱਕ ਫੋਨ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਕ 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 ਇੰਨੇ ਬੰਦੇ ਤੋਂ ਤੁਸੀਂ ਇੱਕ ਇੱਕ ਬਿਆਨ ਦਿੱਤਾ ਸੀ, ਜੇ ਅੱਧਾ ਘੰਟਾ ਸਪਲਾਈ ਨਾ ਚੱਲੀ ਤੁਸੀਂ ਸਸਪੈਂਡ।
ਹਜੇ ਵੀ ਤੁਸੀਂ ਪੁੱਛਦੇ ਹੋਗੇ।
ਹੁਣ ਸਾਡਾ ਬੰਦਾ ਮਰ ਗਿਆ, ਦੱਸੋ ਕਿਹਦੇ ਤੇ ਪਰਚਾ ਕਰੀਏ? ਤੁਹਾਡੇ ਚੇਅਰਮੈਨ ਤੇ, ਤੁਹਾਡੇ ਐਸਡੀਓ ਤੇ ਜਾਂ ਤੁਹਾਡੇ ਤੇ? ਮੇਰਾ ਹੀਰੇ ਵਰਗਾ ਮੁੰਡਾ ਮਾਰਤਾ ਤੁਸੀਂ।
ਦੱਸੋ, ਤੁਹਾਡਾ ਕੁਛ ਨਹੀਂ ਸੀ ਲੱਗਦਾ? ਤੁਹਾਡੇ ਕਿਰੇ ਮੌਤ ਹੋਈ ਹੋਵੇ, ਤੁਸੀਂ ਕੁਰਸੀਆਂ ਛੱਡ ਛੱਡ ਭੱਜਦੇ ਹੋ। ਇਹ ਸਾਡਾ ਜਵਾਕ ਮਰਿਆ, ਜਵਾਕ।
ਇੱਕ ਵਜੇ ਵੀ ਸਰ ਰਾਤ ਸਪਲਾਈ ਚਲਾ ਕੇ ਗਏ ਆ ਜੀ, ਦੁਬਾਰਾ ਫੇਰ ਉਹੀ ਆ ਕੇ, ਕੋਈ ਮਗਰ ਉਹਦੇ ਨਾ ਆਉਣਾ ਬਹੁਤ ਮੰਦਭਾਗਾ ਜੀ।
ਸਾਡਾ ਪੁੱਤ ਮਰਿਆ, ਪੁੱਤ।
ਅੱਜ ਸਾਡੇ ਹਿਰਦੇ ਵਲੂੰਧਰੇ ਗਏ ਸਾਡੇ ਜੀ।
ਉਹ ਤੁਸੀਂ ਦਸ ਹਜ਼ਾਰ ਰੁਪਈਆ ਦੇ ਕੇ, ਦਸ ਹਜ਼ਾਰ ਰੁਪਈਆ ਦੇ ਕੇ ਕੀ ਸਿਖਾਉਂਦੇ ਹੋ?
ਸਰ, ਦੋ ਸੌ ਦੋ ਸੌ ਪਚਾਨਵੇਂ ਦਾ ਪੀੜਤ ਸਾਢੇ ਚਾਰ ਸਾਲ ਹੋ ਗਏ ਦਸ ਹਜ਼ਾਰ ਤੇ ਜੌਬ ਕਰਦਾ ਪਿਆ ਜੀ ਉਹ ਬੰਦਾ।
ਦਸ ਹਜ਼ਾਰ ਰੁਪਈਆ ਲੈਂਦਾ ਸੀ, ਦਸ ਹਜ਼ਾਰ ਰੁਪਈਆ। ਸਾਡਾ ਪੁੱਤ ਮਾਰਤਾ, ਪੁੱਤ ਹੀਰੇ ਵਰਗਾ।
ਕੀ ਕਰੀਏ ਜੀ?
ਤੁਹਾਡੇ ਵਰਗੇ ਚਾਰ ਅਫਸਰਾਂ ਨੇ। ਤੁਸੀਂ ਚਾਰ ਮੌਕਾ ਹੋ ਜਿਹੜੇ ਜਾ ਕੇ ਸੀਐਮਡੀ ਦੀ ਜੱਜ ਜੱਸ ਬੁਲਾਉਂਦੇ ਹੋ। ਤੁਹਾਨੂੰ ਨਹੀਂ ਪਤਾ ਤੁਹਾਡੇ ਕੋਲ ਬੰਦੇ ਕਿੰਨੇ ਆ? ਮੇਰਾ ਮੁੰਡਾ ਮਾਰਿਆ, ਮੁੰਡਾ।
ਤੇਰਾ ਵੀ ਪੁੱਤ ਮਰੂਗਾ ਕਿਸੇ ਦਿਨ, ਐਂ ਮਰੂਗਾ, ਵੇਖੀ ਚੱਲੀ ਤੂੰ। ਹਾਂ, ਤੈਨੂੰ ਫੇਰ ਵੇਖਾਂਗੇ ਜਿੱਦਣ ਤੇਰਾ ਪੁੱਤ ਮਰਿਆ ਨਾ।
ਰਾਤ ਦੋ ਵਜੇ ਤੱਕ ਕੰਮ ਕਰਦੇ ਗਏ ਆ ਮੁੰਡੇ ਉਹ, ਤੜਕੇ ਫਿਰ ਦੋ ਵਜੇ।
ਹਾਂ,
ਨੌ ਹਜ਼ਾਰ ਤੇ ਕੰਮ ਕਰਦਾ ਸੀ। ਤੁਸੀਂ ਕਹਿੰਦੇ ਹੋ ਜੇ ਅੱਧੇ ਘੰਟੇ ਸਪਲਾਈ ਨਾ ਚੱਲੀ, ਟੰਗ ਦਿਆਂਗੇ। ਹੁਣ ਤੁਹਾਨੂੰ ਨਾ ਟੰਗੀਏ?
ਕਿਸੇ ਨੂੰ ਨਹੀਂ ਕੁਛ ਕਿਹਾ ਇਹ।
ਉਹ ਜਾਓ, ਬੈਠੋ, ਬੈਠੇ ਰਹੋ ਤੁਸੀਂ ਅਫਸਰਾਂ ਚ।
ਕੋਈ ਕਿਤੇ ਵਿਖਾ ਦਿਓ ਚਾਹੇ।
ਉਹ ਜਾਓ, ਬਹਿ ਜਾਓ ਟਿਕ ਕੇ। ਗਿਆਰਾਂ ਵਜੇ, ਇੱਕ ਵਜੇ ਤੱਕ ਕੰਮ ਕਰਦਾ ਰਿਹਾ ਬੰਦਾ। ਸਵੇਰੇ ਤੁਸੀਂ ਨੌਂ ਵਜੇ ਫਿਰ ਕੰਮ ਤੇ ਬੁਲਾ ਲਿਆ ਉਹਨੂੰ, ਰੋਟੀ ਵੀ ਨਹੀਂ ਖਾਣ ਦਿੱਤੀ। ਮੇਰਾ ਮੁੰਡਾ ਰੋਟੀ ਤੋਂ ਬਗੈਰ ਮਰਿਆ।
ਸਾਲਾ ਘਰ ਦਾ ਕੁੱਤਾ ਮਰ ਜੇ, ਆਪਾਂ ਉਹਦਾ ਵੀ ਸੋਗ ਮਨਾਉਣੇ ਆ, ਤੁਸੀਂ ਤਾਂ ਕੁੱਤਾ ਤੋਂ ਵੀ ਥੱਲੇ ਕਰਤਾ ਸਾਨੂੰ।
ਇਸ ਟਾਈਮ ਜਦੋਂ ਫੋਨ ਕੀਤਾ ਤੁਸੀਂ ਆਏ। ਦੁਰ ਫਿੱਟੇ ਮੂੰਹ ਤੁਹਾਡਾ, ਇਹ ਜਿਹਿਆਂ ਦਾ, ਇਹ ਜਿਹੇ ਇੰਜੀਨੀਅਰਾਂ ਦਾ, ਜਿਹੜਾ ਪੈਸਾ ਸਾਡੇ ਮਰੇ ਤੇ ਨਹੀਂ ਆ ਸਕਦੇ।
ਤੁਹਾਡੇ ਵੀ ਮਰਨਗੇ ਇੱਕ ਦਿਨ, ਆਏ ਮਰੋਗੇ।
ਫਿਰ ਤੁਸੀਂ ਹੱਕ ਕਿਹੜਾ ਇਲੈਕਸ਼ਨ ਸਾਨੂੰ ਦਬਕੇ ਮਾਰਨ ਦਾ?
ਸਰ, ਤੁਹਾਡੇ ਪਰਿਵਾਰ ਦਾ ਮੈਂਬਰ ਨਹੀਂ ਸੀ ਜੀ ਉਹ?
ਬਿਲਕੁਲ ਬੁਲਾ ਦਿਓ ਤੁਸੀਂ ਵੀਰੇ।
ਤੁਸੀਂ ਦੱਸੋ ਕਿਹਦੀ ਡਿਊਟੀ ਲਾਈ ਕੌਣ ਪਹੁੰਚਿਆ ਇੱਥੇ?
ਐਸਡੀਓ ਸਾਹਿਬ, ਐਕਸ਼ਨ ਸਾਹਿਬ, ਇਸ ਬੰਦੇ ਨੇ ਤੁਹਾਡੀ ਬੇਇੱਜ਼ਤੀ ਕਰਾਈ ਆ।
ਦੱਸੋ ਕੌਣ ਪਹੁੰਚਿਆ?
ਇਸ ਬੰਦੇ ਨੇ ਆ ਬੰਦਾ ਬੇਇੱਜ਼ਤ ਕਰ ਰਿਹਾ ਜਿਹੜਾ ਆਪਣੇ ਆਪ ਨੂੰ ਬਹੁਤ ਕਹਿੰਦਾ।
ਬਿਲਕੁਲ ਨਹੀਂ ਜੀ, ਗਲਤ ਗੱਲ ਹੈ।
ਅਸੀਂ ਸਾਡੇ ਨਾਲ ਚਾਰ ਸਾਲ ਹੋ ਗਏ ਸਾਡੇ ਨਾਲ ਕੰਮ ਕਰਦੇ, ਅਸੀਂ ਉਸੇ ਟਾਈਮ।
ਐਕਸ਼ਨ ਸਾਹਿਬ, ਜੇ ਆ ਜਾਂਦਾ ਸਾਡੇ ਤੇ ਹੱਥ ਰੱਖ ਦਿੰਦਾ।
ਪਾਣੀ ਪੂਣੀ ਲਿਆਓ ਇੱਕ
ਪੰਜਾਬ ਸਰਕਾਰ ਦੀ ਘਟੀਆ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੇ ਸਿਆਪਾ, ਹਾਏ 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 ਹਾਏ, ਸਭ ਕੇ ਪਿੱਟੋ, ਹਾਏ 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 ਹਾਏ। ਕਾਤਲ ਸੀਐਮਡੀ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਐਮਡੀ ਕਾਤਲ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਤਲ ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਦੀਪ ਦਾ ਕਾਤਲ ਸੀਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਾ ਕਾਤਲ ਸੀਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਦੀਪ ਦਾ ਕਾਤਲ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰਦੀਪ ਦਾ ਕਾਤਲ ਅਫਸਰ ਮੁਰਦਾਬਾਦ। ਭਾਈ ਗੁਰਦੀਪ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈ ਗੁਰਦੀਪ ਅਮਰ ਰਹੇ, ਅਮਰ ਰਹੇ, ਅਮਰ ਰਹੇ। ਭਾਈ ਗੁਰਦੀਪ ਅਮਰ ਰਹੇ, ਅਮਰ ਰਹੇ, ਅਮਰ ਰਹੇ। ਗੁਰਦੀਪ ਦੇ ਕਾਤਲਾਂ ਦਾ ਕਰੋ ਸਿਆਪਾ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ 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 ਹਾਏ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਦਾ ਕਾਤਲ ਸੀਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਐਮਡੀ ਹਾਏ ਹਾਏ, ਹਾਏ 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 ਹਾਏ। ਸੀਐਮਡੀ ਹਾਏ ਹਾਏ, ਹਾਏ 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 ਹਾਏ। ਕਾਤਲ ਸੀਐਮਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਿੱਟੋ ਹਾਏ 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 ਹਾਏ। ਗੁਰਦੀਪ ਦੇ ਕਾਤਲ ਹਾਏ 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 ਹਾਏ। ਗੁਰਦੀਪ ਦੇ ਕਾਤਲਾਂ ਨੂੰ ਹਾਏ।
ਮੈਂ ਜੀ ਚਰਨਜੀਤ ਸਿੰਘ, ਜਥੇਬੰਦੀ ਫੈਡਰੇਸ਼ਨ ਏਟਕ ਦਾ ਆਗੂ। ਇਹਦਾ ਸਾਰੇ ਦਾ ਜ਼ਿੰਮੇਵਾਰ ਆ ਸੀਐਮਡੀ ਬਲਦੇਵ ਸਰਾਂ ਤੇ ਪੰਜਾਬ ਸਰਕਾਰ ਦੀ ਗੰਦੀ ਮੈਨੇਜਮੈਂਟ ਜਿਹੜੀ ਆ ਉਹ ਆ, ਤੇ ਨਾਲ ਭਗਵੰਤ ਮਾਨ ਆ, ਜਿਹੜਾ ਕਹਿੰਦਾ ਕਿ ਮੈਂ ਲੋਕਾਂ ਨੂੰ ਸਪਲਾਈ ਦੇ ਦੂੰਗਾ। ਉਹ ਰੋਜ਼ ਸਾਡੇ ਦੋ ਦੋ ਤਿੰਨ ਤਿੰਨ ਮੁੰਡੇ ਮਰਦੇ ਆ। ਉਹਨਾਂ ਦਾ ਅਸਲੀ ਕਾਤਲ ਬਲਦੇਵ ਸਰਾਂ ਸੀਐਮਡੀ ਆ, ਜਿਹੜਾ ਬਹੱਤਰ ਸੌ ਬੰਦਿਆਂ ਤੋਂ ਸਾਢੇ ਪੰਦਰਾਂ ਹਜ਼ਾਰ ਪਿੰਡਾਂ ਦੇ ਉੱਤੇ ਕੰਮ ਲੈਣਾ ਚਾਹੁੰਦਾ ਵਾ, ਧੱਕੇ ਨਾਲ ਡਿਕਟੇਟਰਸ਼ਿਪ ਤੇ ਚਮਚਾਗਿਰੀ ਕਰਕੇ ਕੰਮ ਲੈਣਾ ਚਾਹੁੰਦਾ। ਅੱਜ ਸਾਡਾ ਗੁਰਦੀਪ, ਜਿਹੜਾ ਚੌਵੀ ਸਾਲਾਂ ਦੀ ਉਮਰ ਦੇ ਵਿੱਚ ਸਿਰਫ ਨਗੂਣੀ ਬਾਨਵੇਂ ਸੌ ਰੁਪਏ ਤਨਖਾਹ ਲੈਂਦਾ ਸੀ, ਜਿਹਨੂੰ ਰੈਗੂਲਰ ਕਰਦਾ ਸੀਗਾ, ਉਹ ਉਹ ਅੱਜ ਸ਼ਹੀਦ ਹੋ ਗਿਆ ਸਾਡਾ, ਤੇ ਉਹਨੂੰ ਕਿਸੇ ਖਾਤੇ 'ਚ ਨਹੀਂ ਲੈਣ ਵਾਲਾ। ਬਹੱਤਰ ਸੌ ਬੰਦੇ ਸਾਡੇ ਕੰਮ ਕਰਦੇ ਆ ਪੂਰੇ ਪੰਜਾਬ 'ਚ, ਜਦ ਕਿ ਸਾਢੇ ਬਾਰਾਂ ਹਜ਼ਾਰ ਪਿੰਡ ਆ ਤੇ ਉਹਦੇ ਇਲਾਵਾ ਸ਼ਹਿਰ ਆ। ਦੱਸੋ ਕਿੱਦਾਂ ਸਪਲਾਈ ਦੇ ਸਕੂਗਾ? ਪਰ ਡਿੰਗੇ ਮਾਰਦਾ ਸੀਐਮਡੀ ਕਿ ਮੈਂ ਇਹਦਾ ਸਪਲਾਈ ਦੇ ਦੂੰਗਾ। ਸਾਡੇ ਰੋਜ਼ ਮੁੰਡੇ ਦੋ ਦੋ ਮਰਦੇ ਆ ਨੌਜਵਾਨ, ਅਸੀਂ ਕਿੱਧਰ ਨੂੰ ਜਾਈਏ? ਸਾਡਾ ਅਸਲੀ ਜਿਹੜਾ ਕਾਤਲ ਆ ਉਹ ਬਲਦੇਵ ਸਰਾਂ ਆ, ਜਿਹੜਾ ਭਗਵੰਤ ਮਾਨ ਦਾ ਖਾਸ ਚਮਚਾ ਵਾ, ਜਿਹੜਾ ਚਮਚਾ ਬਣ ਕੇ ਉਹ ਜੈਸਰ ਜੈਸਰ ਵਾਲੀ ਨੀਤੀਆਂ ਚਲਾਉਂਦਾ, ਪਰ ਥੱਲੇ ਸਿਸਟਮ ਪੂਰਾ ਵਿਗੜ ਚੁੱਕਿਆ ਵਾ, ਕੋਈ ਵੀ ਸਿਸਟਮ ਜਿਹੜਾ ਹੈ ਨਹੀਂਗਾ। ਸਾਡੇ ਬੰਦੇ ਕੰਮ ਕਰਨ ਨੂੰ ਸੋ ਰੋਜ਼ ਮਰਦੇ ਆ, ਰੋਜ਼ ਮਰਦੇ ਆ। ਉਹਦਾ ਜ਼ਿੰਮੇਵਾਰ ਸੀਐਮਡੀ ਬਲਦੇਵ ਸਰਾਂ। ਕੋ ਪਰਮਿਟ ਲਿਆ ਕਿ ਪਰਮਿਟ ਲੈਣਾ ਕਿੰਨੇ ਲੈਣਾ ਵਾ?
ਇਹ ਇਹਨਾਂ ਦੇ ਅਧਿਕਾਰੀਆਂ ਨੇ ਲੈਣਾ ਵਾ, ਇਹਨਾਂ ਦੇ ਅਫਸਰਾਂ ਨੇ ਲੈਣਾ। ਬੰਦੇ ਹੈ ਨਹੀਂ ਗੇ, ਬੰਦੇ ਧੱਕੇ ਨਾਲ ਇੱਕ ਬੰਦਾ ਕੰਮ ਕਰਦਾ ਸੀਗਾ, ਇੱਕ ਇੱਕ ਬੰਦਾ ਉੱਥੇ ਕੰਮ ਕਰਦਾ। ਦੱਸੋ ਕਿੱਦਾਂ ਸਿਸਟਮ ਚੱਲੂ? ਇਸ ਜ਼ਿਆਦਾ ਲੋਕਾਂ ਨੂੰ ਹਾਵੀ ਕੀਤਾ ਹੋਇਆ, ਪਬਲਿਕ ਨੂੰ ਸਾਡੇ ਉੱਤੇ, ਪਰ ਸਾਡੇ ਬੰਦੇ ਬਹੱਤਰ ਸੌ। ਮੈਨੂੰ ਇਹ ਦੱਸੋ, ਪੂਰੇ ਪੰਜਾਬ 'ਚ ਸਾਢੇ ਬਾਰਾਂ ਹਜ਼ਾਰ ਪਿੰਡ ਆ, ਸ਼ਹਿਰਾਂ ਤੋਂ ਇਲਾਵਾ ਇੱਕ ਇੱਕ ਬੰਦਾ ਇੱਕ ਇੱਕ ਪਿੰਡ ਦੀ ਸਪਲਾਈ ਕਿੱਦਾਂ ਬਹਾਲ ਕਰ ਦੂ? ਇਹ ਕਿਹੜਾ ਜਾਦੂ ਦੀ ਛੜੀ ਆ ਭਗਵੰਤ ਮਾਨ ਦੇ ਕੋਲੇ ਜਾਂ ਸੀਐਮਡੀ ਦੇ ਕੋਲੇ ਜਿਹੜਾ ਲੋਕਾਂ ਨੂੰ ਸਪਲਾਈ ਦੇ ਦੂ? ਆ ਸਾਡਾ ਨੌਜਵਾਨ ਮੁੰਡਾ ਉਹਦੇ ਵਿੱਚ ਪਿਆ ਵਾ, ਦੇਖ ਲੈ ਭਗਵਾਨ। ਉਹ ਜਿੱਦਣ ਬਲਦੇਵ ਸਰਾਂ ਦਾ ਮੁੰਡਾ ਮਰਿਆ ਜਾਂ ਕਿਸੇ ਡਾਇਰੈਕਟਰ ਦਾ ਮੁੰਡਾ ਮਰਿਆ, ਉਦੋਂ ਪਤਾ ਲੱਗੂ ਉਹਨੂੰ ਵੀ ਕਿੱਦਾਂ ਕਿੱਦਾਂ ਵੀ। ਉਹ ਮੁੰਡੇ ਜਿਹੜੇ ਨੌਜਵਾਨ ਮੁੰਡੇ ਹੇੜਾਂ ਤੁਰੀਆਂ ਫਿਰਦੀਆਂ ਨੂੰ ਰੱਖੋ, ਰੱਖ ਕੇ ਕੰਮ ਕਰਾਓ ਸਿਸਟਮ ਨੂੰ। ਐਵੇਂ ਫੋਕੀਆਂ ਡੀਂਗਾਂ ਨਾ ਮਾਰੋ ਕਿ ਠੀਂਗਾ ਮਾਰ ਮਾਰ ਕੇ ਅਸੀਂ ਸਿਸਟਮ ਚਲਾ ਦਿਆਂਗੇ। ਸਿਸਟਮ ਇਦਾਂ ਨਹੀਂ ਚੱਲਦਾਗਾ, ਸਿਸਟਮ ਬੰਦਿਆਂ ਨਾਲ ਚੱਲਦਾ। ਬੰਦੇ ਤੁਹਾਡੇ ਕੋਲ ਹੈ ਨਹੀਂ, ਧੱਕੇ ਨਾਲ ਮੁੰਡਿਆਂ ਨੂੰ ਉੱਤੇ ਚੱਲਦੀਆਂ ਲਾਈਨਾਂ ਤੇ ਚੜਾਈ ਜਾਂਦੇ ਹੋ। ਜੇ ਨਹੀਂ ਕੰਮ ਕਰਦੇ ਸਸਪੈਂਡ ਕਰ ਦਿਆਂਗੇ, ਇਦਾਂ ਕਰ ਦਿਆਂਗੇ, ਧਮਕੀਆਂ ਦਿੰਦਾ ਵਾ। ਇਹਨਾਂ ਨੂੰ ਕਿਹੜਾ ਕਿਹੜਾ ਇਹਨੇ ਚੈੱਕ ਕਰਨੀ ਹੈ ਜਦੋਂ ਬੰਦਾ ਤਾਂ ਹੈ ਹੀ ਨਹੀਂ ਕੋਈ।
ਉਧਰੋਂ ਕਰੰਟ ਆ ਰਿਹਾ। ਕੀ ਮੰਗ ਕਰੋਗੇ?
ਐਸਡੀਓ ਐਸਡੀਓ ਤਾਂ ਆਪ ਐਸਡੀਓ ਤਾਂ ਆਪ ਨਹੀਂ ਪਹੁੰਚਿਆ ਇੱਥੇ। ਅਸੀਂ ਇਹ ਕਹਿੰਦੇ ਬੰਦੇ ਰੱਖੇ ਜਾਣ ਤੇ ਨਾਲ ਹੀ ਜਿਹੜਾ ਜ਼ਿੰਮੇਵਾਰ ਬੰਦਾ ਉਹਦੇ ਤੇ ਕਾਰਵਾਈ ਹੋਵੇ।
ਮਨਜੋਤ ਸਿੰਘ ਜੀ। ਇਹ ਸਰ ਸਾਡਾ ਸਾਥੀ ਸੀਗਾ ਜੀ ਗੁਰਦੀਪ ਸਿੰਘ, ਜੋ ਕਿ ਡਗਰੂ ਸਬ ਡਿਵੀਜ਼ਨ ਵਿਖੇ ਬਤੌਰ ਸਹਾਇਕ ਲਾਈਨਮੈਨ ਤੌਰ ਤੇ ਕੰਮ ਕਰ ਰਿਹਾ ਸੀਗਾ। ਇਹ ਸਾਥੀ ਰਾਤ ਵੀ ਲਗਭਗ ਇੱਕ ਵਜੇ ਦੇ ਕਰੀਬ ਆਪਦਾ ਕੰਮ ਕਰਕੇ ਸਪਲਾਈ ਚਲਾ ਕੇ ਗਿਆ ਸੀਗਾ। ਉਸ ਤੋਂ ਬਾਅਦ ਦੁਬਾਰਾ ਉਹਨੂੰ ਸਵੇਰੇ ਫੇਰ ਬੁਲਾ ਲਿਆ ਗਿਆ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਲਾਈਨ ਦੇ ਉੱਪਰ ਕੰਮ ਕਰਨ ਲਈ ਜਦੋਂ ਇਹ ਖੰਭੇ ਦੇ ਉੱਪਰ ਚੜ੍ਹਿਆ ਤਾਂ ਉੱਪਰੋਂ ਕਰੰਟ ਲੱਗਣ ਦੇ ਕਾਰਨ ਇਹ ਖੰਭੇ ਤੋਂ ਡਿੱਗ ਕੇ ਇਹਦੀ ਉਹ ਮੌਤ ਹੋ ਗਈ। ਇਹ ਸਾਥੀ ਦੀ ਉਮਰ ਤੀਹ ਸਾਲ ਸੀ, ਕੁਆਰਾ ਸੀ।
ਦੇ
ਇਹ ਸੰਬੰਧਿਤ ਜੇਈ ਦੱਸ ਸਕਦੇ ਆ ਤੇ ਸੰਬੰਧਿਤ ਐਸਡੀਓ ਦੱਸ ਸਕਦੇ ਆ ਕਿ ਇਹ ਕੀ ਪਰਮਿਟ ਤੇ ਲਾਈਨਾਂ ਤੇ ਹੋਇਆ ਸੀ ਕਿ ਨਹੀਂ ਹੋਇਆ ਸੀ। ਇਹ ਸਾਥੀ ਇਹ ਰੈਗੂਲਰ ਸੀਗਾ ਜੀ, ਪਰ ਇਹਦੇ ਤੇ ਇੱਕ ਵੱਡਾ ਇਹਦੇ ਤੇ ਤਰਾਸਦੀ ਹੋਰ ਸੀਗੀ ਕਿ ਇਹ ਦੋ ਸੌ ਪਚਾਨਵੇਂ ਬਟਾ ਉੱਨੀ ਦੇ ਅਧੀਨ ਇਹ ਜਿਹੜਾ ਕਿ ਇਹਨਾਂ ਨੇ ਮਾਰ ਪਈ ਹੋਈ ਸੀਗੀ ਕਿ ਲਗਾਤਾਰ ਸਾਢੇ ਚਾਰ ਸਾਲ ਤੋਂ ਇਹ ਸਾਥੀ ਤਿੰਨ ਸਾਲ ਦਾ ਪ੍ਰੋਵੀਜ਼ਨ ਸਮਾਂ ਪੂਰਾ ਕਰਨ ਤੋਂ ਬਾਅਦ ਵੀ ਇਹ ਇਹ ਸਿਰਫ ਨਿਗੂਣੀ ਜਿਹੀ ਤਨਖਾਹ ਤੇ ਨੌ ਦਸ ਹਜ਼ਾਰ ਰੁਪਏ ਦੇ ਉੱਪਰ ਇਹ ਕੰਮ ਕਰ ਰਿਹਾ ਸੀ। ਉਸ ਦਾ ਕਾਰਨ ਕੀ ਸੀ ਜੀ, ਜਿਹੜੇ ਅਧਿਕਾਰੀ ਸੀਗੇ, ਅਧਿਕਾਰੀ ਇਹ ਮੌਕੇ ਦੇ ਉੱਪਰ ਨਹੀਂ ਪਹੁੰਚੇ ਗਏ, ਜਿਸ ਦੇ ਕਰਕੇ ਸਮੁੱਚੀਆਂ ਮੁਲਾਜ਼ਮ ਜਥੇਬੰਦੀਆਂ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ ਭਾਰੀ ਰੋਸ ਸੀਗਾ।
ਕਰਨਾ ਨਹੀਂ ਹੈਗਾ।
ਨਹੀਂ ਸਰ, ਸਰ ਸਰਾਸਰ ਗੋਂਗਲੂਆਂ ਤੋਂ ਪੱਲਾ ਝਾੜ ਰਹੇ ਆ। ਸਾਰਾ ਕੁਝ ਉਹਨਾਂ ਨੂੰ ਪਤਾ ਸੀਗਾ, ਸਾਰਾ ਕੁਝ ਕੀ ਹੈ ਜੀ, ਸਾਰਾ ਕੁਝ ਪਤਾ ਕਿ ਮੁਲਾਜ਼ਮਾਂ ਦੀ ਘਾਟ ਹੈ ਜੀ, ਕਿਵੇਂ ਮੁਲਾਜ਼ਮ ਦਿਨ ਪਰ ਰਾਤ ਚੌਵੀ ਚੌਵੀ ਘੰਟੇ ਕੰਮ ਕਰ ਰਹੇ ਆ, ਪਰ ਇਹ ਇਹਨਾਂ ਦੀਆਂ ਅੱਖਾਂ ਬਿਲਕੁਲ ਯਾਨੀ ਬੰਦ ਕੀਤੀਆਂ ਹੋਈਆਂ ਹੈ ਕਿਤੇ ਇਹਨੇ, ਕਿਉਂਕਿ ਇਹਨਾਂ ਦੇ ਕਿਹੜਾ ਕਿਸੇ ਪਰਿਵਾਰ ਦਾ ਕੋਈ ਜੀ ਗਿਆ, ਉਹ ਜੀ ਤਾਂ ਜਾ ਰਿਹਾ, ਸਾਡੇ ਸਾਡੇ ਸਾਥੀ ਜਾ ਰਹੇ ਆ, ਲਗਾਤਾਰ ਜਾ ਰਹੇ ਆ। ਪੰਦਰਾਂ ਦਿਨ ਪਹਿਲਾਂ ਇੱਕ ਹਾਦਸਾ ਹੋਇਆ, ਉਹਦੇ ਵਿੱਚ ਵੀ ਸਾਥੀ ਸਾਡਾ ਕਰੰਟ ਲਾ ਕੇ ਉਹ ਡੀਐਮਸੀ ਦਾਖਲ ਹੈ। ਉਹ ਅਸੀਂ ਮੰਗ ਕਰਦੇ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਯੋਗ ਮੁਆਵਜ਼ਾ ਦਿੱਤਾ ਜਾਵੇ, ਜਿਹੜਾ ਵੀ ਇਹਦੇ 'ਚ ਦੋਸ਼ੀ ਹੈ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਜਰਨੈਲ ਸਿੰਘ ਐਸਡੀਓ। ਮਾਮਲਾ ਇਹ ਫੀਡਰ ਪਹਿਲਾਂ ਰਾਤ ਵੀ ਬੰਦ ਸੀਗਾ, ਗ੍ਰੀਨ ਸਿਟੀ ਫੀਡਰ ਪੈਂਦਾ ਇਲੈਵਨ ਕੇ ਵੀ, ਇਹ ਬੰਦ ਸੀਗਾ, ਸਾਢੇ ਗਿਆਰਾਂ ਵਜੇ ਰਾਤ ਚੱਲਿਆ ਇਹ, ਤੇ ਸਵੇਰੇ ਇਹਨਾਂ ਦੀ ਸਾਢੇ ਕੁ ਪੰਜ ਵਜੇ ਛੇ ਵਜੇ ਫੇਰ ਲਾਈਟ ਬੰਦ ਹੋ ਗਈ। ਤੇ ਕੋਈ ਸਵੇਰੇ ਆਪਣਾ ਦਸ ਵੱਜ ਕੇ ਪੈਂਤਾਲੀ ਮਿੰਟ ਤੇ ਫਿਰ ਪਰਮਿਟ ਲਿਆ ਇਸੇ ਲਾਈਨ ਦੇ ਉੱਤੇ ਜੇਈ ਨੇ, ਇਹ ਪਹਿਲਾਂ ਹੀ ਸੀਗਾ। ਇਹ ਦਵਾ ਦਵ ਇਹ ਆਪਣੇ ਮਤਲਬ ਚੜ੍ਹਿਆ ਵਾ ਲਾਈਨ ਦੇ ਉੱਤੇ, ਤੇ ਲਾਈਨ ਤੇ ਪਰਮਿਟ ਹੋਣ ਦੇ ਬਾਵਜੂਦ ਪਤਾ ਨਹੀਂ ਕਿਸੇ ਪਾਸੋਂ ਬੈਕ ਫੀਡਿੰਗ ਆ ਗਈ ਆ। ਉਸ ਚੀਜ਼ ਦੀ ਅਸੀਂ ਦੇਖਦੇ ਪਏ ਆ ਵੀ ਕਿੱਧਰੋਂ ਸਪਲਾਈ ਕਿੱਧਰੋਂ ਆਈ ਆ। ਤੇ ਇਹ ਮਤਲਬ ਉਹ ਟਾਵਰ ਕਾਫੀ ਉੱਚਾ ਸੀਗਾ ਰੋਡ ਕ੍ਰਾਸਿੰਗ ਹੋਣ ਕਰਕੇ, ਤੇ ਉੱਪਰੋਂ ਡਿੱਗਦਿਆਂ ਇਹਦੀ ਉਦੋਂ ਤੇ ਥੋੜ੍ਹਾ ਜਿਹਾ ਮਤਲਬ ਕੁਛ ਅ, ਠੀਕ ਸੀਗਾ। ਫਿਰ ਇਹਨੂੰ ਲੈ ਕੇ ਹਸਪੀਟਲ ਆਏ ਇੱਥੇ ਮੋਗੇ ਹੀ, ਅ, ਸਿੱਧੂ ਹਸਪੀਟਲ। ਹਾਂਜੀ, ਸਿੱਧੂ ਹਸਪੀਟਲ ਲੈ ਕੇ ਅਸੀਂ ਆਏ ਹਾਂ ਤੇ ਪਰ ਮਤਲਬ ਇਹਦੀ ਸ਼ਾਇਦ ਰਸਤੇ 'ਚ ਹੀ ਇਹਦੀ ਡੈਥ ਹੋ ਗਈ। ਬਿਲਕੁਲ ਮੈਨੂੰ ਗਿਆਨ ਹੈ, ਮੈਂ ਤੇ ਇਹਦੇ ਬਾਰੇ ਬਿਲਕੁਲ ਉਦੋਂ ਜਦੋਂ ਇਸ ਚੀਜ਼ ਦਾ ਪਤਾ ਲੱਗਾ ਵਾ ਤੇ ਮੈਂ ਉੱਥੇ ਸਬ ਸਟੇਸ਼ਨ ਤੇ ਪਹੁੰਚ ਗਿਆ ਵਾਂ ਵੀ ਪਰਮਿਟ ਕਿੰਨੇ ਨੰਬਰ ਪਰਮਿਟ ਲਿਆ ਵਾ ਤੇ ਕਿੰਨੇ ਕਦੋਂ ਕਿੰਨੇ ਲਿਆ ਵਾ ਚਲੋ। ਤੇ ਉਹ ਬਿਲਕੁਲ ਦਸ ਨੰਬਰ ਪਰਮਿਟ ਲਿਆ ਤੇ ਦਸ ਵੱਜ ਕੇ ਪੰਤਾਲੀ ਮਿੰਟ ਤੇ ਮੇਰੇ ਜੇਈ ਸਮੇਤ ਅਸੀਂ ਉਸੇ ਵੇਲੇ ਉਹ ਸਿੱਧੂ ਹਸਪੀਟਲ ਪਹਿਲਾਂ ਲੈ ਕੇ ਗਏ ਨਾ, ਉੱਥੇ ਐਮਰਜੈਂਸੀ ਦੇ ਵਿੱਚ ਖੜਿਆ, ਪਰ ਉੱਥੇ ਡੈਥ ਹੋ ਗਈ ਸੀ।
ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਅਧਿਕਾਰੀਆਂ ਦੇ ਖਿਲਾਫ।
ਹਾਂ, ਉਹ ਵੇਖੋ ਉਹਨਾਂ ਦਾ ਹੱਕ ਆ, ਕਿਉਂਕਿ ਮੁਲਾਜ਼ਮ ਇੰਨੇ ਕੁ ਜ਼ਿਆਦਾ ਘੱਟ ਆ ਤੇ ਦਿਨੋਂ ਦਿਨ ਪ੍ਰੈਸ਼ਰ ਕੰਮ ਦਾ ਬਹੁਤ ਜ਼ਿਆਦਾ ਵੱਧਦਾ ਜਾਂਦਾ ਵਾ। ਲੋਕਾਂ ਦੀ ਇਹ ਸਾਡੇ ਤੋਂ ਐਕਸਪੈਕਟੇਸ਼ਨ ਵੀ ਵੱਧਦੀਆਂ ਜਾਂਦੀਆਂ ਵਾ ਵੀ ਸਪਲਾਈ ਘੜੀ ਵੀ ਕੋਈ ਬਰਦਾਸ਼ਤ ਨਹੀਂ ਕਰਦਾ ਵੀ ਬੰਦ ਰਵੇ। ਤੋ ਇਸ ਕਰਕੇ ਮਤਲਬ ਮੁਲਾਜ਼ਮਾਂ ਦੀ ਸਾਡੀ ਵੀ ਉਹ ਤਾਂ ਅਸੀਂ ਵੀ ਲਿਖ ਲਿਖ ਕੇ ਹਰ ਮਹੀਨੇ ਸਾਡੇ ਵੱਲੋਂ ਸਟੇਟਮੈਂਟ ਜਾਂਦੀ ਆ ਵੀ ਸਾਨੂੰ ਮੁਲਾਜ਼ਮ ਭਰਤੀ ਕੀਤੇ ਜਾਣ। ਕੁਛ ਹੁਣ ਮੁਲਾਜ਼ਮ ਜਿਹੜੇ ਸੀ ਐਚ ਵੀ ਸੀਗੇ, ਉਹ ਸਾਰੇ ਦੇ ਸਾਰੇ ਸਟ੍ਰਾਈਕ 'ਤੇ ਚੱਲ ਰਹੇ ਆ। ਉਹਦੇ ਕਰਕੇ ਦਬਾਅ ਹੋਰ ਵੱਧ ਗਿਆ, ਉਹ ਤੋਂ ਗਰਮੀ ਜ਼ਿਆਦਾ ਵੱਧ ਰਹੀ ਆ। ਇਸ ਕਰਕੇ ਜ਼ਿਆਦਾ ਕੰਮ ਦਾ ਪ੍ਰੈਸ਼ਰ ਹੋਣ ਕਰਕੇ ਵੀ ਮਤਲਬ ਉਹ ਜਿੰਨੇ ਮੁਲਾਜ਼ਮ ਆ ਉਹਨਾਂ ਦੇ ਕੰਮ ਦਾ ਪ੍ਰੈਸ਼ਰ ਹੈਗਾ। ਵੇਖੋ, ਸਾਡੇ ਵੱਲੋਂ ਅਸੀਂ ਤਾਂ ਹਮੇਸ਼ਾ ਨਾਲ ਹੀ ਆ, ਅਸੀਂ ਆਪ ਖੁਦ ਜਥੇਬੰਦੀਆਂ 'ਚ ਕੰਮ ਕਰਦੇ ਹਾਂ। ਮੈਂ ਜੇਈ ਕੌਂਸਲ ਦੇ ਵਿੱਚ ਮੈਂ ਕਈ ਸਾਲ ਮੈਂ ਕੰਮ ਕੀਤਾ ਵਾ। ਇਹ ਮਤਲਬ ਅਸੀਂ ਇਹਨਾਂ ਦੇ ਨਾਲ ਹੈ ਜਥੇਬੰਦੀਆਂ ਦੇ, ਜੋ ਜਿੱਥੇ ਵੀ ਜਿੱਦਾਂ ਦਾ ਪ੍ਰੋਗਰਾਮ ਲਿਖਣਗੇ ਅਸੀਂ ਇਹਨਾਂ ਦੇ ਨਾਲ ਤੁਰਾਂਗੇ।